ਸਤਿ ਸ਼੍ਰੀ ਅਕਾਲ ਜੀ, ਮੈਂ Saurav Marria act nineteen news T V ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ ਵਿੱਚ C M ਦੀ ਪਗੜੀ ਅਤੇ ਮਾਂ ਬੋਲੀ ਦੀ ਬੇਅਦਬੀ ਦੇ ਮੁੱਦੇ ਤੇ ਦੋਵਾਂ ਪੱਖਾਂ ਨੇ ਆਪਣਾ ਕੀ ਪੱਖ ਰੱਖਿਆ, ਖੁਦ ਵੇਖੋ ਇਹ ਰਿਪੋਰਟ।
ਬਿਲਕੁਲ ਜੀ, ਦੇਖੋ ਵੀ ਮੈਂ ਸਮਝਦਾ ਜਿਹੜੀ ਉਹ ਪੈਰ ਰੱਖਿਆ ਗਿਆ ਸੀ, ਉਹਦੇ ਸੰਬੰਧੀ ਅਸੀਂ ਤਿੰਨ ਵਾਰੀ ਅਸੀਂ ਮੀਡੀਆ 'ਚ ਮਾਫੀ ਮੰਗ ਲਈ ਹੈ ਔਰ ਅੱਜ ਵੀ ਮੈਂ ਸਮਝਦਾ ਅਸੀਂ ਲਿਖਤੀ ਰੂਪ ਦੇ ਵਿੱਚ ਅਸੀਂ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਮੰਗ ਪੱਤਰ ਅਸੀਂ ਲੈਟਰ ਦੇ ਕੇ ਆਏ ਆ ਵੀ ਠੀਕ ਹੈ, ਜੇ ਸਾਡੇ ਕੋਲ ਗਲਤੀ ਹੋਈ, ਗਲਤੀ ਦੇਖੋ ਇਨਸਾਨ ਕੋਲੋਂ ਹੀ ਹੁੰਦੀ ਹੈ, ਜੇ ਸਾਡੇ ਕੋਲ ਹੋਈ ਅਸੀਂ ਤਿੰਨ ਵਾਰੀ ਮਾਫੀ ਮੰਗ ਲਈ ਹੈ, ਤੁਸੀਂ ਆਏ ਮੈਂ ਇੱਕ ਵਾਰੀ ਮੈਂ ਫੇਰ ਮਾਫੀ ਮੰਗ ਲੈਣਾ, ਮੈਨੂੰ ਕੋਈ ਇਤਰਾਜ਼ ਦੱਸੋ ਹੈਗਾ ਵਾ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਗੁਰਮੀਤ ਲਾਲ ਬਿੱਟੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਚਰਨਜੀਤ ਹੰਸ ਜੀ, ਮੈਂ ਜ਼ਿਲ੍ਹਾ ਪ੍ਰਧਾਨ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਕਪੂਰਥਲਾ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਪੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ ਜੀ।
ਮੇਰਾ ਨਾਮ ਵਿਕਾਸ ਮੋਮੀ ਹੈ ਜੀ, ਮੈਂ ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਯੂਥ ਵਿੰਗ ਕਪੂਰਥਲਾ ਹਾਂ ਜੀ।
ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ ਜੀ। ਇਹ ਸਾਡੇ ਪਰਮਜੀਤ ਜੀ ਹੈ ਜੀ, ਪੰਜਾਬ ਦੇ ਵਾਈਸ ਪ੍ਰਧਾਨ ਹੈ। ਇਹਨਾਂ ਨੇ ਐਮਪੀ ਦੀ ਇਲੈਕਸ਼ਨ ਲੜੀ ਹੈ, ਪੰਦਰਾਂ ਹਜ਼ਾਰ ਇਹਨਾਂ ਨੂੰ ਵੋਟ ਜਿਹੜੀ ਹੈ ਇਹ ਐਮਪੀ ਦੇ ਇਲੈਕਸ਼ਨ 'ਚ ਇਹਨਾਂ ਨੂੰ ਪਈ ਹੈ।
ਗੁਰਮੀਤ ਲਾਲ ਬਿੱਟੂ ਹਾਏ ਹਾਏ
ਹਾਏ ਹਾਏ ਹਾਏ ਹਾਏ। ਦੇਖੋ ਜੀ, ਏਕਤਾ ਪਾਰਟੀ ਸਮੇਂ-ਸਮੇਂ ਤੇ ਸਰਕਾਰਾਂ ਦੇ ਪੁਤਲੇ ਸਾੜਦੀ ਹੈ। ਉਹ ਪੁਤਲੇ ਸਾੜਨ ਦਾ ਮਤਲਬ ਕਿ ਲੋਕਾਂ ਨੇ ਜਿਹੜੇ ਸਰਕਾਰਾਂ ਨੇ ਵਾਅਦਾ ਕੀਤਾ ਹੁੰਦਾ ਉਹ 'ਚ ਮੈਂ ਸਮਝਦਾ ਵੀ ਉਹ ਖਰੇ ਨਹੀਂ ਉਤਰਦੇ। ਇਸੇ ਸੰਬੰਧੀ ਮੈਂ ਸਮਝਦਾ ਤੀਹ ਤਰੀਕ ਨੂੰ ਇੱਕ ਪੰਜਾਬ ਸਰਕਾਰ ਦੇ ਖਿਲਾਫ ਪ੍ਰੋਗਰਾਮ ਕੀਤਾ ਗਿਆ ਸੀਗਾ। ਉਹ ਪ੍ਰੋਗਰਾਮ ਨਾ ਤੇ ਕੋਈ ਚਲਾਨ ਦਾ ਸੀਗਾ, ਉਹ ਪ੍ਰੋਗਰਾਮ ਜਿਹੜਾ ਸੀਗਾ ਇੱਕ ਹਜ਼ਾਰ ਰੁਪਈਆ ਬੀਬੀਆਂ ਨਾਲ ਜੋ ਵਾਅਦਾ ਕੀਤਾ ਸੀ ਉਹ ਸੀਗਾ। ਇੱਕ ਜੰਮੂ ਪੈਲਸ ਤੋਂ ਲੈ ਕੇ ਸੁਭਾਸ਼ ਪੈਲਸ ਤੱਕ ਲਾਈਟਾਂ ਸਾਰੀਆਂ ਬੰਦ ਸੀਗੀਆਂ, ਉਹ ਸੰਬੰਧੀ ਸੀਗਾ। ਇੱਕ ਨੌਜਵਾਨਾਂ ਨੂੰ ਪੰਜ ਹਜ਼ਾਰ ਰੁਪਈਆ ਭੱਤਾ ਦਿੱਤਾ ਜਾਵੇ ਇਹਨਾਂ ਨੌਕਰੀਆਂ ਦਾ ਕਿਹਾ ਸੀਗਾ। ਇਹ ਜਿਹੜਾ ਅਸੀਂ ਪ੍ਰੋਗਰਾਮ ਕੀਤਾ, ਅੱਜ ਵੀ ਤੁਸੀਂ ਡੀਸੀ ਸਾਹਿਬ ਦੇ ਜਾ ਕੇ ਦਫ਼ਤਰ ਜਾ ਕੇ ਉਹ ਸਤਾਈ ਤਰੀਕ ਦਾ ਰਿਕਾਰਡ ਕਢਾ ਕੇ ਦੇਖ ਲਵੋ ਵੀ ਉਹਦੇ ਵਿੱਚ ਕੋਈ ਚਲਾਨ ਦਾ ਮੁੱਦਾ ਸੀਗਾ ਕਿ ਜਾਂ ਲੋਕਾਂ ਦੇ ਹਿੱਤਾਂ ਦਾ ਮੁੱਦਾ ਸੀਗਾ।
ਜਿਹੜਾ ਕਿ ਅਸੀਂ ਪਿਛਲੇ ਦਿਨੀ ਇੱਕ ਰੋਸ ਪ੍ਰਦਰਸ਼ਨ ਕੀਤਾ ਸੀਗਾ ਤੇ ਅਸੀਂ ਪ੍ਰੈਸ ਵਿੱਚ ਖਬਰ ਦਿੱਤੀ ਸੀਗੀ ਤੇ ਜਿਹਦੇ ਵਿੱਚ ਗੁਰਮੀਤ ਲਾਲ ਬਿੱਟੂ ਏਕਤਾ ਪਾਰਟੀ ਨੇ ਮਾਨਯੋਗ ਸੀਐਮ ਸਾਹਿਬ ਦੀ ਪਗੜੀ ਜਿਹੜੀ ਆ ਉਹ ਪੈਰਾਂ 'ਚ ਰੋਲ ਕੇ ਅਤੇ ਮਾਂ ਬੋਲੀ ਸ਼ਬਦ ਜਿਹੜਾ ਪੰਜਾਬ ਦਾ ਉਹ ਪੈਰਾਂ 'ਚ ਰੋਲ ਕੇ ਜਿਹੜੀ ਬਹੁਤ ਵੱਡੀ ਬੇਅਦਬੀ ਕੀਤੀ ਸੀ।
ਹਰ ਇੱਕ ਬੰਦਾ ਆਪਣੇ ਆਪ ਨੂੰ ਲੀਡਰ ਸਮਝਦਾ, ਚਾਹੇ ਉਹ ਗਲੀ ਦਾ ਹੋਵੇ, ਚਾਹੇ ਮੁਹੱਲੇ ਦਾ ਹੋਵੇ, ਚਾਹੇ ਉਹ ਜ਼ਿਲ੍ਹੇ ਦਾ ਹੋਵੇ, ਚਾਹੇ ਉਹ ਸਟੇਟ ਦਾ ਹੋਵੇ।
ਇਹ ਬਿੱਟੂ ਦੀ ਜੀ ਮੈਂ ਇੱਕ ਮੈਂ ਵੀਡੀਓ ਦੇਖੀ ਹੈ ਗੁਰਮੀਤ ਲਾਲ ਬਿੱਟੂ ਦੀ, ਇਹ ਕਹਿੰਦਾ ਕਿ ਮੈਨੂੰ ਤੇਤੀ ਸਾਲ ਹੋ ਗਏ ਹੈ ਰਾਜਨੀਤੀ ਕਰਦਿਆਂ, ਲੇਕਿਨ ਇਹਨੂੰ ਇੰਨੀ ਸੈਂਸ ਨਹੀਂ ਹੈ ਵੀ ਕਿਸੇ ਦੀ ਪਗੜੀ ਤੇ ਪੈਰ ਨਹੀਂ ਰੱਖੀਦਾ।
ਪੱਗ ਦੀ ਬਹੁਤ ਵੱਡੀ ਜਿਹੜੀ ਬੇਅਦਬੀ ਹੋਈ ਆ, ਉਹਦੇ ਵਿੱਚ ਕੋਈ ਸੀਐਮ ਕੋਈ ਪੀਐਮ ਦੀ ਗੱਲ ਨਹੀਂ ਅਸੀਂ ਕਰ ਰਹੇ, ਨਾ ਸਾਡਾ ਕਿਸੇ ਵੀ ਪਾਰਟੀ ਨਾਲ ਸੰਬੰਧ ਆ। ਅਸੀਂ ਗੱਲ ਸਿਰਫ ਕਰ ਰਹੇ ਹਾਂ ਪੱਗ ਦੀ। ਪੱਗ ਜਿਹੜੀ ਹੈਗੀ ਉਹ ਕਿਸੇ ਦੀ ਵੀ ਨਿੱਜੀ ਪ੍ਰਾਪਰਟੀ ਨਹੀਂ ਹੈਗੀ। ਬੜੀਆਂ ਕੁਰਬਾਨੀਆਂ ਤੋਂ ਬਾਅਦ ਸਾਨੂੰ ਇਹ ਪੱਗ ਜਿਹੜੀ ਦਸਤਾਰ ਆ ਗੁਰੂਆਂ ਨੇ ਸਾਨੂੰ ਦਿੱਤੀ ਆ। ਅਸੀਂ ਸਿਰਫ ਪੱਗ ਦੀ ਬੇਅਦਬੀ ਦੀ ਗੱਲ ਕਰ ਰਹੇ ਹਾਂ।
ਕਿ ਇੱਕ ਗੁਰਮੀਤ ਲਾਲ ਬਿੱਟੂ ਕੋਈ ਏਕਤਾ ਪਾਰਟੀ ਵੱਲੋਂ ਆ ਜੀ, ਉਹਨਾਂ ਨੇ ਸੀਐਮ ਸਾਹਿਬ ਦੀ ਜਿਹੜੀ ਆ ਇਹ ਪੱਗ ਦੀ ਬੇਅਦਬੀ ਬਹੁਤ ਕੀਤੀ। ਉਹ ਕੀਤੀ ਇਸ ਤਰੀਕੇ ਨਾਲ ਆ ਕਿ ਉਹਨੂੰ ਪੋਸਟਰ ਨੂੰ ਥੱਲੇ ਰੱਖ ਕੇ ਉਹਦੇ ਉੱਪਰ ਪੈਰ ਮਾਰੇ ਗਏ, ਲੱਤਾਂ ਮਾਰੀਆਂ ਗਈਆਂ, ਜਿਹੜੀਆਂ ਇੱਕ ਨਿੰਦਣਯੋਗ ਘਟਨਾ ਆ। ਔਰ ਇਸ ਸੰਬੰਧ ਦੇ ਵਿੱਚ ਅਸੀਂ ਆਪਣੀ ਸਰਕਾਰ ਵੱਲੋਂ ਵੀ ਔਰ ਅਸੀਂ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਮੂਹ ਸਾਥੀਆਂ ਵੱਲੋਂ ਇਹੀ ਮੰਗ ਕਰਦੇ ਹਾਂ ਵੀ ਇਹਦੇ ਵਿੱਚ ਜਿਹੜੀ ਜੋ ਵੀ ਕਾਨੂੰਨੀ ਕਾਰਵਾਈ ਇਸ ਬੰਦੇ ਉੱਤੇ ਬਣਦੀ ਆ, ਉਹ ਜ਼ਰੂਰ ਕੀਤੀ ਜਾਵੇ।
ਦੇਖੋ ਅੱਜ ਦੇਖੋ ਤੁਸੀਂ ਸੰਗਰੂਰ ਦੇ ਵਿੱਚ ਤਿੰਨ ਚਾਰ ਦਿਨ ਪਹਿਲਾਂ ਉੱਥੇ ਨੌਜਵਾਨਾਂ ਦੀ ਪੱਗਾਂ ਲੱਥੀਆਂ, ਦੱਸੋ ਕਿਸੇ ਨੇ ਬਿਆਨ ਦਿੱਤਾ? ਇਹਦਾ ਮਤਲਬ ਸਾਰੀ ਪੁਲਿਸ ਜਿਹੜੀ ਆ ਉਹ ਬੇਅਦਬੀ ਕਰ ਗਈ ਆ। ਜਦੋਂ ਭਗਵੰਤ ਮਾਨ ਦੇ ਘਰ ਜਾਣ ਲੱਗੇ ਸੀਗੇ, ਉੱਥੇ ਲੋਕਾਂ ਦੀਆਂ ਪਗੜੀਆਂ ਲੱਥੀਆਂ, ਕੁੜੀਆਂ ਦੀਆਂ ਚੁੰਨੀਆਂ ਲੱਥੀਆਂ, ਡਾਂਗਾਂ ਮਾਰੀਆਂ ਗਈਆਂ। ਮੈਂ ਉਹ ਕਿਸਾਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਏਕਤਾ ਪਾਰਟੀ ਕਿਸਾਨਾਂ ਨਾਲ ਕਈ ਵਾਰੀ ਪ੍ਰੋਗਰਾਮਾਂ ਤੇ ਗਈ ਹੈ ਔਰ ਏਕਤਾ ਪਾਰਟੀ ਕਿਸਾਨਾਂ ਨਾਲ ਖੜੀ ਹੈ, ਅੱਜ ਵੀ ਖੜੀ ਹੈ, ਕੱਲ੍ਹ ਵੀ ਖੜੀ ਹੈ।
ਦਿਖਾ ਦੇ ਮੈਂ ਸੀਐਮ ਦੀ ਕਿੱਥੇ ਬੇਅਦਬੀ ਕੀਤੀਆਂ? ਅਸੀਂ ਕਦੀ ਪੈਰਾਂ 'ਚ ਰੋਲ ਕੇ ਨਹੀਂ ਕੀਤੀਆਂ ਕਦੀ ਵੀ।
ਜਿਹੜੇ ਬੰਦੇ ਨੇ ਇਹ ਸਾਰੀ ਘਟਨਾ ਕੀਤੀ ਹੈ ਗੁਰਮੀਤ ਲਾਲ ਬਿੱਟੂ ਨੇ, ਉਹ ਇੱਕ ਛੋਟੀ ਜਿਹੀ ਗੱਲ ਤੋਂ ਉਹਨੇ ਕੀਤੀ ਹੈ ਕਿ ਉਹਦੇ ਕਿਸੇ ਬੰਦੇ ਦਾ ਚਲਾਨ ਚਲੂਨ ਜੋ ਸਾਡੇ ਧਿਆਨ ਵਿੱਚ ਆਇਆ ਮਾਮਲਾ ਵੀ ਉੱਥੇ ਸੰਬੰਧ ਦੇ ਵਿੱਚ ਉਹਨੇ ਇੱਕ ਪ੍ਰਦਰਸ਼ਨ ਕੀਤਾ ਸੀਗਾ। ਤੇ ਇਹਦੇ ਵਿੱਚ ਦੇਖੋ, ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਕਿਸੇ ਚਲਾਨ ਦੇ ਸੰਬੰਧ ਦੇ ਵਿੱਚ ਇਹ ਪ੍ਰਦਰਸ਼ਨ ਕਰ ਰਹੇ ਹੋ ਤੇ ਤੁਸੀਂ ਸੀਐਮ ਸਾਹਿਬ ਦੀ ਪੱਗ ਨੂੰ ਰੋਲ ਰਹੇ ਹੋ, ਤੇ ਮੈਨੂੰ ਇਹ ਦੱਸੋ ਪਹਿਲਾਂ ਵੀ ਇਹ ਜਿਹੜੀ ਚਲਾਨ ਸੀ ਇਹ ਸੀਐਮ ਸਾਹਿਬ ਨੇ ਕੀਤਾ ਸੀ, ਔਰ ਜਿਹੜੀ ਪੁਲਿਸ ਨੇ ਚਲਾਨ ਕੀਤਾ ਵਾ ਉਹਨਾਂ ਨੂੰ ਤੁਸੀਂ ਵਿਚਾਰੀ ਕਹਿ ਰਹੇ ਹੋ।
ਪਹਿਲਾਂ ਤਾਂ ਮੈਂ ਇਹਨੂੰ ਪੁੱਛਣਾ ਚਾਹੁੰਦਾ ਗੁਰਮੀਤ ਲਾਲ ਬਿੱਟੂ ਨੂੰ ਕਿ ਇਹ ਬੰਦਾ ਜਿਹੜਾ ਹੈ ਸਾਡੀ ਬਰਾਦਰੀ ਦਾ ਹੈ, ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਹੈ ਕਿ ਨਹੀਂ ਹੈ? ਇਹੀ ਬੰਦਾ ਇਕੱਲਾ ਰੌਲਾ ਪਾ ਰਿਹਾ। ਇਹ ਜਿਹੜਾ ਬਾਰ-ਬਾਰ ਮੀਟਿੰਗਾਂ ਕਰਕੇ, ਪ੍ਰੈਸ ਕਾਨਫਰੰਸ ਕਰਕੇ ਵਾਲਮੀਕ ਸਮਾਜ ਨੂੰ ਚੈਲੰਜ ਕਰਦਾ ਆ, ਤੇ ਇਸ ਬੰਦੇ ਨੂੰ ਮੈਂ ਪੁੱਛਦਾ ਆ ਕਿ ਤੈਨੂੰ ਭਗਵਾਨ ਵਾਲਮੀਕ ਮਹਾਰਾਜ ਦੀ ਮੁਕਤੀ ਮਾਲਾ ਆਉਂਦੀ ਆ? ਤੈਨੂੰ ਭਗਵਾਨ ਵਾਲਮੀਕ ਮਹਾਰਾਜ ਜਿਹੜੀ ਆ ਅਰਦਾਸ ਬੇਨਤੀ ਕਦੇ ਕੀਤੀ ਹੈ ਕਦੀ ਇਹਨੇ? ਇਹ ਕਦੀ ਮੰਦਰ ਮੱਥਾ ਟੇਕਣ ਆਉਂਦਾ ਵਾਲਮੀਕ ਮਹਾਰਾਜ ਦੇ ਕਦੀ ਜ਼ਿੰਦਗੀ 'ਚ?
ਵੀ ਇਹ ਸਾਨੂੰ ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਵਾ ਵੀ ਇਹ ਪ੍ਰਵਾਸੀ ਹੈ, ਲੇਕਿਨ ਉਸ ਗੱਲ ਦਾ ਸਾਨੂੰ ਨਹੀਂ ਪਤਾ, ਇਹ ਤਾਂ ਬਿੱਟੂ ਜਾਣੇ ਵੀ ਮੈਂ ਪ੍ਰਵਾਸੀ ਹਾਂ ਜਾਂ ਕਿਸ ਕਾਸਟ ਨੂੰ ਬਿਲੋਂਗ ਕਰਦਾ ਵਾ।
ਬਿਲਕੁਲ ਜੀ, ਮੈਂ ਦਖਲਅੰਦਾਜ਼ੀ ਪਹਿਲੀ ਗੱਲ ਤੇ ਉੱਥੇ ਮੰਦਰ ਬਣਨਾ ਚਾਹੀਦਾ। ਸਾਡੀ ਗੱਲਬਾਤ ਹੋਈ ਸੀ ਕਿ ਪਿੱਛੋਂ ਜਗ੍ਹਾ ਦੀ ਵੀ ਗੱਲ ਸਾਰੀ ਹੋਈ ਹੈ। ਵਾਲਮੀਕ ਮਹਾਰਾਜ ਕੱਲਾ ਚਰਨਜੀਤ ਹੰਸ ਦਾ ਨੀਗਾ, ਉਹਦੇ ਤੋਂ ਦੁੱਗਣਾ ਤਿਗਣਾ ਸਾਡੇ ਕੋਲ ਹੈ। ਅੱਜ ਜੇ ਮੇਰੇ ਕੋਲ ਪੰਦਰਾਂ ਹਜ਼ਾਰ ਵਰਕਰ ਆ, ਉਹ ਵੱਖਰੀਆਂ ਵੱਖਰੀਆਂ ਬਰਾਦਰੀਆਂ ਦੇ ਆ। ਸਭ ਤੋਂ ਵੱਡੀ ਮੈਂ ਸਮਝਦਾ ਮੇਰੇ ਕੋਲ ਕੋਈ ਵਰਕਰ ਹੈਗਾ ਉਹ ਮਜਬੀ ਸਿੰਘ ਹੈਗਾ। ਇਹ ਕੋਈ ਚਰਨਜੀਤ ਹੰਸ ਦੇ ਉੱਪਰ ਟਿੱਕਾ ਨਹੀਂ ਲੱਗਾ ਪਿਆ ਕਿ ਕੱਲਾ ਵਾਲਮੀਕ ਮਹਾਰਾਜ ਦਾ ਮੰਦਰ ਮੇਰਾ। ਮੈਂ ਅੱਜ ਵੀ ਤੁਹਾਡੇ ਮੀਡੀਆ ਰਾਹੀਂ ਮੈਂ ਚਰਨਜੀਤ ਹੰਸ ਨੂੰ ਕਹਿੰਦਾ, ਚਲਾ ਆਪਾਂ ਮੰਦਰ ਬਣਾਉਂਦੇ, ਉੱਥੇ ਪੰਜ ਲੱਖ ਰੁਪਈਆ ਰੱਖੇ, ਦਸ ਲੱਖ ਰੁਪਈਆ ਮੈਂ ਪਰਮਜੀਤ ਕੋਲੋਂ ਦਵਾਊਂਗਾ ਔਰ ਨਗਦ ਦਵਾਊਂਗਾ, ਜਗ੍ਹਾ ਵੀ ਦਵਾਊਂਗਾ, ਪੈਸੇ ਵੀ ਦਵਾਊਂਗਾ।
ਦੇਖੋ, ਮੰਦਰ ਬਣਨਾ ਚਾਹੀਦਾ ਵਾ। ਜਿੰਨਾ ਉਹ ਭਗਤੀ ਕਰਦਾ ਨਾ, ਉਹ ਤੋਂ ਦੁੱਗਣੀ ਤਿਗਣੀ ਮੈਂ ਵਾਲਮੀਕ ਮਹਾਰਾਜ ਦੀ ਕਰਦਾ। ਮੇਰੇ ਘਰ ਅੱਜ ਵੀ ਵਾਲਮੀਕ ਮਹਾਰਾਜ ਦੇ ਸੱਤ ਸਰੂਪ ਲੱਗੇ ਪਏ ਆ। ਇਸ ਕਰਕੇ ਇਹਦੇ ਵਿੱਚ ਕੋਈ ਸਮਾਜ ਦੀ ਗੱਲ ਨਹੀਂ ਹੈਗੀ।
ਮੈਂ ਤੇ ਇਹ ਕਹਾਂਗਾ ਜੀ, ਪਹਿਲੀ ਗੱਲ ਤੇ ਇਹਨਾਂ ਜਿੰਨੇ ਵੀ ਬੰਦੇ ਆ ਪੱਚੀ ਪਝੱਤਰ ਵਾਲੇ ਆ, ਸਾਡਾ ਕੋਈ ਵੀ ਨਾ ਪੱਚੀ ਪੱਚੀ ਪਝੱਤਰ ਦਾ ਸਾਡਾ ਕੋਈ ਮਾਮਲਾ, ਸਾਡੇ ਤੇ ਐਲੀਗੇਸ਼ਨ ਲਾਇਆ ਇਸ ਬੰਦੇ ਨੇ ਕਿ ਚਰਨਜੀਤ ਹੰਸ ਸ਼ਰਾਬ ਵੇਚਦਾ। ਮੈਂ ਕਹਿੰਦਾ ਕੋਈ ਸ਼ਹਿਰ ਦਾ ਕੋਈ ਬੰਦਾ ਉੱਠ ਕੇ ਦੱਸ ਦੇਵੇ ਕਿ ਚਰਨਜੀਤ ਹੰਸ ਸ਼ਰਾਬ ਵੇਚਦਾ, ਮੈਨੂੰ ਭਾਵੇਂ ਬਾਜ਼ਾਰ 'ਚ ਗੋਲੀ ਮਾਰ ਦਿਓ। ਮੈਂ ਵੱਡੀ ਤੋਂ ਵੱਡੀ ਦੇਸ਼ ਦੀ ਸਜ਼ਾ ਲੈਣ ਨੂੰ ਤਿਆਰ ਹਾਂ, ਜੇ ਮੈਂ ਕਦੀ ਅੱਜ ਪਊਆ ਜ਼ਿੰਦਗੀ 'ਚ ਕਦੀ ਵੇਚਿਆ, ਮੈਂ ਸ਼ਰਾਬ ਟੱਚ ਕਰਕੇ ਦੇਖਿਆ ਹੋਵੇ।
ਦੇਖੋ ਜੀ, ਇਹ ਪੁਲਿਸ ਕੋਲ ਰਿਕਾਰਡ ਸਾਰੇ ਹੈਗੇ ਆ। ਜੇ ਪੁਲਿਸ ਕੋਲ ਰਿਕਾਰਡ ਹੈਗੇ ਤੇ ਪੁਲਿਸ ਕੋਲ ਰਿਕਾਰਡ ਜਿਹਾ ਕਢਾ ਲਵੇ। ਸਿੱਧੀ ਗੱਲ ਹੈ, ਇਹ 'ਚ ਕੋਈ ਟਿੱਪਣੀ ਹੈ ਨਹੀਂ। ਤੁਸੀਂ ਆਪ ਹੀ ਤੇ ਕਹਿੰਦੇ ਹੋ, ਕਹਿੰਦਾ ਕਿ ਸਾਰੇ ਪੱਚੀ ਪਝੱਤਰ ਹੈਗੇ ਆ, ਤੇ ਜੇ ਮੈਂ ਕਿਹਾ ਤਾਂ ਆਪਣਾ ਰਿਕਾਰਡ ਕਢਾ ਲਵੇ ਉੱਥੋਂ ਜਾ ਕੇ।
ਤੇ ਗੁਰਮੀਤ ਲਾਲ ਬਿੱਟੂ ਮੈਂ ਗੱਲ ਕਹਿਣਾ ਚਾਹੁੰਦਾ ਆ, ਇਹ ਜਿਹੜਾ ਭੂ ਮਾਫੀਆ ਜੁੜਿਆ ਪਿਆ, ਮੈਂ ਤੁਹਾਨੂੰ ਅਸਲੀਅਤ ਦੱਸਣਾ ਚਾਹੁੰਦਾ। ਇਸ ਬੰਦੇ ਨੇ ਸ਼ਾਂਗ ਕੁਮਾਰੀ ਤੋਂ ਜਿਹੜੀ ਆ ਆ ਜਗ੍ਹਾ ਜਿਹੜੀ ਆ ਇਹ ਪਰਮਜੀਤ ਦੇ ਨਾਂ ਤੇ ਲਿੱਤੀ ਸੀਗੀ ਇਸ ਬੰਦੇ ਨੇ।
ਕਿੱਥੇ?
ਇਹ ਜਿਹੜੀ ਆ ਮਨਸੂਰਵਾਲ ਦੋਨਾਂ ਜਿੱਥੇ ਭਗਵਾਨ ਵਾਲੀ ਮਹਾਰਾਜ ਮੂਰਤੀ ਜਿਹੜੀ ਰੱਖੀ ਆ, ਇਹਨਾਂ ਨੇ ਇਕਰਾਰਨਾਮਾ ਲਿੱਤਾ ਸੀਗਾ। ਮੇਰੇ ਕੋਲ ਸੱਤ ਅੱਠ ਜਗ੍ਹਾ ਤੇ ਇੱਦਾਂ ਦੇ ਸਾਈਨ ਪਏ ਆ ਜਿੱਥੇ ਗੁਰਮੀਤ ਲਾਲ ਨੇ ਥਾਂ ਥਾਂ ਜਗ੍ਹਾ ਜਿਹੜੀ ਵੇਚੀ ਆ, ਜਿੱਥੇ ਸਾਈਨ ਆ। ਇਹ ਬੰਦਿਆਂ ਦਾ ਜਿਹੜਾ ਇਹਨਾਂ ਦਾ ਪਰਦਾਫਾਸ਼ ਕਰਾਂਗੇ। ਇਹ ਭੂ ਮਾਫੀਆ ਲੋਕ ਆ, ਇਹ ਲੁੱਟ ਖੋਹ ਵਾਲੇ ਲੋਕ ਆ, ਇਹ ਇਹ ਮਤਲਬ ਜਿਹੜੇ ਪੱਚੀ ਪਚੱਤਰ ਵਾਲੇ ਬੰਦੇ ਆ। ਇਹ ਭਈਆ ਜਿਹੜਾ ਸਾਡੇ ਪੰਜਾਬ 'ਚ ਜਿਹੜਾ ਇੱਥੇ ਵਸਿਆ ਆ, ਇਸ ਬੰਦੇ ਨੂੰ, ਪ੍ਰਵਾਸੀਆਂ ਨੂੰ ਅਸੀਂ ਜਿਹੜਾ ਆ ਇੱਦਾਂ ਦੇ ਬੰਦਿਆਂ ਨੂੰ ਜਿਹੜਾ ਦ- ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਨੱਥ ਪਾਵਾਂਗੇ।
ਦੇਖੋ ਜੀ, ਇਹ ਤੇ ਉਹ ਕਹਿੰਦਾ ਪੱਚੀ ਪਝੱਤਰ ਰੱਖੇ ਆ। ਜੱਜ ਮੇਰੇ ਕੋਲ ਪੰਦਰਾਂ ਹਜ਼ਾਰ ਵਰਕਰ ਹੈਗਾ ਤੇ ਉਹ ਸਾਰੇ ਪੱਚੀ ਪਝੱਤਰ ਹੀ ਹੈਗੇ ਆ। ਜੇ ਪੱਚੀ ਪਝੱਤਰ ਕੋਈ ਹੈਗਾ ਤੇ ਉਹਦੇ ਖਿਲਾਫ ਦਰਖਾਸਤ ਦੇਣ, ਥਾਣੇ ਖੁੱਲੇ ਪਏ ਆ, ਫੜਾਣ। ਚਾਹੇ ਮੇਰਾ ਕੋਈ ਨਜ਼ਦੀਕੀ ਆ ਵਾ, ਚਾਹੇ ਮੇਰਾ ਮੁੰਡਾ ਵਾ, ਚਾਹੇ ਮੇਰਾ ਜ਼ਿਲ੍ਹਾ ਪ੍ਰਧਾਨ ਆ, ਪੰਜਾਬ ਪ੍ਰਧਾਨ ਆ, ਕਾਨੂੰਨ ਸਾਰਿਆਂ ਵਾਸਤੇ।
ਮੈਂ ਮੈਂ ਦੱਸਣਾ ਚਾਹੁੰਦਾ ਆ, ਇਸ ਮੂਰਖ ਨੂੰ ਪਤਾ ਹੋਣਾ ਚਾਹੀਦਾ ਆ, ਇਹ ਇਹ ਜਿਹੜਾ ਬੰਦਾ ਮੈਂ ਕਹਿੰਦਾ ਮੰਦਬੁੱਧੀ ਬੰਦਾ ਆ। ਇਹ ਜਿਹੜਾ ਇਹ ਇਸ ਬੰਦੇ ਨੇ ਇੱਕ ਪਰਮਜੀਤ ਨਾਂ ਦਾ ਕੋਈ ਸਾਥੀ ਨਾਂ ਰੱਖਿਆ ਸਾਬੂਵਾਲ ਤੋਂ। ਇਸ ਬੰਦੇ ਨੇ ਜਿਹੜਾ ਆ ਇਹ ਸਭ ਤੋਂ ਵੱਡਾ ਜਿਹੜਾ ਗੁਰਮੀਤ ਲਾਲ ਬਿੱਟੂ ਭੂ ਮਾਫੀਆ, ਉਹ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰ ਰਿਹਾ। ਜ਼ਮੀਨ ਇਹਦਾ ਸਵਾਰਥ ਕੀ ਆ ਜ਼ਮੀਨ ਦੇ ਨਾਲ? ਅਸੀਂ ਜਿਹੜੀ ਇਹ ਦੋ ਕਨਾਲ ਮੂਰਤੀ ਇਹ ਜਿੱਥੇ ਅਸੀਂ ਮੂਰਤੀ ਸਥਾਪਨਾ ਕੀਤੀ ਆ, ਉਹ ਸਾਨੂੰ ਦੋ ਕਨਾਲ ਜਿਹੜੀ ਇਹ ਜਗ੍ਹਾ ਸਾਨੂੰ ਜਿਹੜੀ ਦਾਨ 'ਚ ਮਿਲੀ ਆ, ਸਾਡਾ ਕੋਈ ਸਵਾਰਥ ਨਹੀਂ ਆ ਉਸ ਵਿੱਚ। ਉਹ ਜਗ੍ਹਾ ਮੰਦਿਰ ਦੀ ਆ, ਨਾ ਕੋਈ ਅਸੀਂ ਰਹਿਣਾ ਆ ਅਸੀਂ ਉੱਥੇ, ਨਾ ਸਾਡੀ ਕੋਈ ਉੱਥੇ ਕੋਈ ਸਵਾਰਥ ਲਈ ਕੋਈ ਸੀ, ਨਾ ਦੁਕਾਨ ਬਣਾ ਕੋਈ ਸਾਡਾ ਘਰ ਬਣਾਉਣਾ ਸੀ ਉੱਥੇ, ਨਾ ਸਾਡੇ ਬੱਚਿਆਂ ਨੇ ਰਹਿਣਾ। ਸਿਰਫ ਗੱਲ ਹੈ ਕਿ ਭਗਵਾਨ ਵਾਲਮੀਕ ਮੰਦਿਰ ਤੇ ਸ- ਗਰੀਬ ਬੱਚਾ ਸਕੂਲ ਜਿਹੜਾ ਆ ਤੇ ਲਾਇਬ੍ਰੇਰੀ ਜਿਹੜੀ ਬਣਨੀ ਆ, ਉਹਦੇ ਸਾਨੂੰ ਦੋ ਕਨਾਲ ਜਗ੍ਹਾ ਜਿਹੜੀ ਸਾਨੂੰ ਮਿਲੀ ਸੀ। ਅਸੀਂ ਲਗਭਗ ਕਈ ਸਾਲਾਂ ਤੋਂ ਲੜ ਰਹੇ ਸੀਗੇ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਸੀਗੇ, ਜਿਹਦਾ ਕਰਕੇ ਅਸੀਂ ਮੂਰਤੀ ਉੱਥੇ ਸਥਾਪਨਾ ਕੀਤੀ ਸੀ।
ਦੇਖੋ ਜੀ, ਉਹ ਕੁਛ ਹੀ ਬੋਲਦਾ, ਉਹਦੀ ਬੋਲੀ ਤੇ ਮੈਂ ਬੋਲੀ ਨਹੀਂ ਬੋਲ ਸਕਦਾ, ਕਿਉਂਕਿ ਉਹ ਆਪ ਹੀ ਨਹੀਂ ਵਾਲਮੀਕ ਮਹਾਰਾਜ ਦਾ ਮੰਦਿਰ ਬਣਨਾ ਨਹੀਂ ਚਾਹੁੰਦਾ ਉੱਥੇ। ਜੋ ਬਾਰ-ਬਾਰ ਟਿੱਪਣੀਆਂ ਕਰਦਾ ਨਾ, ਬਿਆਨ ਕਰਦਾ, ਉਹਦੇ ਮਨ 'ਚ ਖੋਟ ਹੈ, ਉਹਦੇ ਮਨ 'ਚ ਖੋਟ ਆ, ਉਹ ਪੈਸੇ ਭਾਲਦਾ ਬਸ।
ਉਹ ਪੈਸੇ ਭਾਲਦਾ। ਵਾਲਮੀਕ ਮਹਾਰਾਜ ਦਾ ਮੰਦਿਰ ਅੱਜ ਵੀ ਬਣੂਗਾ ਉੱਥੇ, ਕੱਲ੍ਹ ਵੀ ਬਣੂਗਾ, ਹਰ ਹਾਲਤ 'ਚ ਬਣੂਗਾ। ਇਹ ਚਰਨਜੀਤ ਦੇ ਕਹਿਣ ਤੇ ਨਹੀਂ ਬਣੂਗਾ।
ਬਿੱਟੂ ਜੀ, ਤੁਸੀਂ ਰਹੀ ਗੱਲ ਪਗੜੀ ਤੇ ਆਵੋ, ਰਹੀ ਗੱਲ ਸਾਡੀ ਮੂਰਤੀ ਦੀ, ਮੂਰਤੀ ਵਿੱਚ ਜੇ ਤੁਸੀਂ ਪੰਗਾ ਲਓਗੇ ਤਾਂ ਤੁਹਾਨੂੰ ਮਹਿੰਗਾ ਪੈਣਾ। ਮੂਰਤੀ ਵਿੱਚ ਪੰਗਾ ਨਾ ਲਵੋ। ਅਸੀਂ ਤੁਹਾਨੂੰ ਹੁਣ ਵੀ ਕਹਿੰਦੇ ਆ, ਸਾਡਾ ਪੂਰਾ ਸਮਾਜ ਬੈਠਾ, ਪੂਰਾ ਸਮਾਜ ਬੈਠਾ ਵਾ ਸਾਡਾ। ਤੁਸੀਂ ਕਹੀ ਜਾਂਦੇ ਮੇਰੇ ਨਾਲ ਵਾਲਮੀਕੀ ਸਮਾਜ ਹੈ, ਤੁਹਾਡੇ ਨਾਲ ਕਿਹੜਾ ਵਾਲਮੀਕੀ ਸਮਾਜ ਹੈ?
ਨਹੀਂ, ਅਸੀਂ ਕਿਸੇ ਨੂੰ ਨਹੀਂ ਮਿਲੇ ਜੀ, ਅਸੀਂ ਕਿਸੇ ਨਹੀਂ ਮਿਲੇ। ਸਾਡਾ ਜਿਹੜਾ ਆ ਮੁ- ਅਹ ਜਿਹੜੇ ਨੇ ਪਗੜੀ ਦੀ ਬੇਅਦਬੀ ਕੀਤੀ ਆ, ਉਹ ਜਿਹੜੀ ਆ ਇਸ ਬੰਦੇ ਨੇ ਪੈਰਾਂ ਥੱਲੇ ਪਗੜੀ ਰੋਲੀ ਆ ਤੇ ਉਹਦਾ ਅਸੀਂ ਪਰਚਾ ਦਰਜ ਕਰਨ ਲਈ ਐਸਐਸਪੀ ਸਾਹਿਬ ਨੂੰ ਕਿਹਾ ਆ ਕਿ ਤੁਰੰਤ ਇਹਤੇ ਪਰਚਾ ਦਰਜ ਕੀਤਾ ਜਾਵੇ। ਜੇਕਰ ਪਰਚਾ ਦਰਜ ਨਾ ਕੀਤਾ ਗਿਆ ਤੇ ਅਸੀਂ ਜਿਹੜਾ ਆ ਅਸੀਂ ਵੱਡੇ ਪੱਧਰ ਤੇ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ ਇਹਦੇ ਖਿਲਾਫ।
ਇਹ ਮੈਂ ਤੁਹਾਡੇ ਮੀਡੀਆ ਰਾਹੀਂ ਵੀ ਕਹਿੰਦਾ ਵਾਂ, ਮੰਦਿਰ ਵਾਲਮੀਕ ਮਹਾਰਾਜ ਦਾ ਬਣਨ ਤੋਂ ਕੋਈ ਉੱਥੇ ਰੋਕ ਨਹੀਂ ਸਕਦਾ, ਚਾਹੇ ਉੱਥੇ ਮੈਂ ਜਾਵਾਂ ਕਿ ਨਾ ਜਾਵਾਂ।
ਮੈਂ sourav marria, act nineteen news T V ਨਾਲ ਮਨਜੀਤ ਕੌਰ, ਕਪੂਰਥਲਾ।